Tiwana Radio ਦੇ ਸਤਿਕਾਰਯੋਗ ਸਰੋਤਿਆਂ ਦਾ ਸਵਾਗਤ। ਸ਼ਹਿਰ ਪਟਿਆਲਿਓਂ ਮੈਂ Parminder Singh Tiwana. ਦੋਸਤੋ, ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਆਪਾਂ ਸੁਪਨਿਆਂ ਦੇ ਸੰਸਾਰ, ਸੁਪਨਿਆਂ ਦਾ ਸਾਇੰਸ, ਧਰਮ ਤੇ ਸਾਹਿਤ, ਸੱਭਿਆਚਾਰ ਨਾਲ ਕੀ ਸੰਬੰਧ ਹੈ, ਉਸ ਤੇ ਚਰਚਾ ਕਰ ਰਹੇ ਹਾਂ। ਕਿਉਂਕਿ ਸੁਪਨਿਆਂ ਤੋਂ ਪ੍ਰਭਾਵਿਤ ਹੋ ਕੇ, ਮਾੜੇ ਆਏ ਸੁਪਨਿਆਂ ਤੋਂ ਡਰ ਕੇ ਬਹੁਤ ਸਾਰੇ ਲੋਕ ਕਰਮਾਂ ਕਾਂਡਾਂ ਦੇ ਵਿੱਚ ਫਸਦੇ ਨੇ, ਅਖੌਤੀ ਧਾਰਮਿਕ ਬਾਬਿਆਂ ਤੋਂ ਲੁੱਟੇ ਜਾਂਦੇ ਨੇ, ਮਨੋਰੋਗਾਂ ਦਾ ਸ਼ਿਕਾਰ ਹੋ ਰਹੇ ਨੇ। ਹਰ ਬੰਦੇ ਨੂੰ ਜ਼ਿੰਦਗੀ ਦੇ ਵਿੱਚ ਚਾਰ ਵਰ੍ਹੇ ਸੁਪਨਿਆਂ 'ਚ ਬਤੀਤ ਕਰਨੇ ਪੈਂਦੇ ਨੇ। ਕੁੱਲ ਮਿਲਾ ਕੇ ਰਾਤ ਦੇ ਅੱਠ ਘੰਟਿਆਂ ਦੀ ਨੀਂਦ ਦੇ ਵਿੱਚੋਂ ਦੋ ਢਾਈ ਘੰਟੇ ਸਾਡੇ ਸੁਪਨਿਆਂ ਦੇ ਵਿੱਚ ਨਿਕਲਦੇ ਨੇ। ਇਹਨਾਂ ਸੁਪਨਿਆਂ ਦੇ ਕੀ ਧਰਮ, ਸਾਹਿਤ, ਸਾਇੰਸ ਦੇ ਵਿੱਚ ਪ੍ਰਭਾਵ ਨੇ, ਉਸ ਲੜੀ ਦੇ ਵਿੱਚ ਆਪਾਂ ਚਰਚਾ ਕਰਦੇ ਹਾਂ। ਕਿਉਂਕਿ ਪੰਜਾਬੀਆਂ ਦੇ ਵਿੱਚੋਂ ਵੀ ਮੁੱਢ ਕਦੀਮੋਂ ਇਹ ਧਾਰਨਾ ਰਹੀ ਹੈ ਕਿ ਬੰਦਾ ਜਦੋਂ ਰਾਤ ਨੂੰ ਸੌਂਦਾ ਤਾਂ ਉਸ ਦੀ ਰੂਹ ਸਰੀਰ ਨੂੰ ਤਿਆਗ ਕੇ ਭਰਮਣ ਕਰਨ ਲਈ ਨਿਕਲ ਤੁਰਦੀ ਹੈ। ਜਿਨ੍ਹਾਂ ਥਾਵਾਂ 'ਤੇ ਉਹਦੀ ਰੂਹ ਘੁੰਮਦੀ ਹੈ, ਜੋ ਦ੍ਰਿਸ਼ ਉਹ ਵੇਖਦੀ ਹੈ, ਉਹ ਸਭ ਸੁਪਨਿਆਂ ਦਾ ਰੂਪ ਧਾਰ ਕੇ ਫਿਲਮ ਵਾਂਗ ਉਸ ਬੰਦੇ ਦੀ ਦ੍ਰਿਸ਼ਟੀ ਅੱਗੇ ਫਿਰਦੇ ਨੇ। ਇਸ ਲਈ ਸੁੱਤੇ ਪਏ ਬੰਦੇ ਨੂੰ ਝਟਕੇ ਨਾਲ ਉਠਾਉਣਾ ਉਚਿਤ ਨਹੀਂ ਸਮਝਿਆ ਜਾਂਦਾ, ਕਿਉਂਕਿ ਉਸ ਵਿਅਕਤੀ ਦੀ ਰੂਹ ਕਿਤੇ ਘੁੰਮਣ ਗਈ ਹੁੰਦੀ ਹੈ। ਇਸ ਕਰਕੇ ਉਸ ਬੇਰੂਹੇ ਪ੍ਰਾਣੀ ਨੂੰ ਸੁੱਤਿਆਂ ਧੱਕੇ ਨਾਲ ਨਹੀਂ ਉਠਾਉਣਾ ਚਾਹੀਦਾ। ਇਸ ਸੰਕਲਪ ਬਾਰੇ ਕਈ ਕਥਾਵਾਂ ਵੀ ਮਿਲਦੀਆਂ ਨੇ। ਹਿੰਦੂ ਧਰਮ ਦੇ ਪੁਰਾਤਨ ਗ੍ਰੰਥ ਰਿਗਵੇਦ ਜਾਂ ਰਿਚਾਂ ਦੇ ਵਿੱਚ ਵੀ ਇਸ ਤਰ੍ਹਾਂ ਦੇ ਬਹੁਤ ਹਵਾਲੇ ਮਿਲਦੇ ਨੇ, ਜਿਹੜੇ ਹੀਰ ਰਾਂਝਾ, ਸੱਸੀ ਪੁੰਨੂ, ਮਿਰਜ਼ਾ ਸਾਹਿਬਾਂ, ਇਹ ਜਿਹੜੇ ਆਸ਼ਿਕ ਪ੍ਰੇਮੀ ਨੇ, ਇਹਨਾਂ ਦੇ ਕਿੱਸਿਆਂ ਦੇ ਵਿੱਚ ਵੀ ਇਹਨਾਂ ਦੀ ਮੁਹੱਬਤ ਦਾ ਮੁੱਢ ਸੁਪਨਿਆਂ ਤੋਂ ਬੱਝਦਾ। ਈਵਨ ਧਾਰਮਿਕ ਗ੍ਰੰਥਾਂ ਦੇ ਵਿੱਚ ਵੀ ਬਹੁਤ ਸਾਰੇ ਸਥਾਨ ਸੁਪਨਿਆਂ 'ਚ ਪ੍ਰਗਟ ਹੁੰਦੇ ਨੇ। ਸੋ ਧਰਮ, ਸਾਹਿਤ, ਸਾਇੰਸ ਦਾ ਕੀ ਸੰਬੰਧ ਹੈ, ਉਸ ਮੁਤੱਲਕ ਚਰਚਾ ਕਰਾਂਗੇ। ਜਿਸ ਤਰ੍ਹਾਂ ਬਿਰਹਦ ਆਰਣਾਇਕ ਉਪਨਿਸ਼ਦ ਜੋ ਹਿੰਦੂ ਧਰਮ ਦਾ ਗ੍ਰੰਥ ਨੇ, ਇਸ ਦੇ ਵਿੱਚ ਵੀ ਇਸੇ ਤਰ੍ਹਾਂ ਦਾ ਇਨ ਬਿਨ ਰੂਪ ਮਿਲਦਾ ਕਿ ਸੁੱਤੇ ਪਏ ਨੂੰ ਝੰਜੋੜ ਕੇ ਉਠਾਉਣਾ ਸ਼ਾਇਦ ਸਹੀ ਨਹੀਂ ਹੈ। ਉਪਨਿਸ਼ਦ ਦੇ ਵਿੱਚ ਸੁਪਨਿਆਂ ਦੇ ਬਾਰੇ ਬੜੀ ਧਾਰਨਾ ਮਿਲਦੀ ਹੈ ਕਿ ਜਦੋਂ ਮਨੁੱਖ ਸੁੱਤਾ ਹੁੰਦਾ ਤਾਂ ਉਸ ਦੀ ਰੂਹ ਸੰਸਾਰ ਤੋਂ ਕਈ ਤਰ੍ਹਾਂ ਦੀ ਸਮੱਗਰੀ ਲੈ ਕੇ ਆਪਣੇ ਦੇਵੀ ਆਪਣੇ ਦੈਵੀ ਪ੍ਰਕਾਸ਼ ਦੁਆਰਾ ਕੁਝ ਵਸਤੂਆਂ 'ਤੇ ਦ੍ਰਿਸ਼ਟਮਾਨ ਸਿਰਜਣਾ ਕਰਦੀ ਹੈ। ਇਹੋ ਵਸਤੂਆਂ ਤੇ ਨਜ਼ਾਰੇ ਸੁਪਨੇ ਦੇ ਵਿੱਚ ਦ੍ਰਿਸ਼ਟੀਗੋਚਰ ਹੁੰਦੇ ਨੇ। ਮੁਸਲਮਾਨ ਧਰਮ ਵੱਲੋਂ ਜਿਸ ਤਰ੍ਹਾਂ ਆਪਾਂ ਜ਼ਿਕਰ ਕੀਤਾ, ਮੁਸਲਮਾਨ ਧਰਮ ਦੇ ਵਿੱਚ ਵੀ ਸੁਪਨਿਆਂ ਦਾ ਫਲ ਪੁੰਨ ਤੇ ਪਾਪ ਸਮਝੇ ਜਾਂਦੇ ਨੇ। ਕੁਰਾਨ ਸ਼ਰੀਫ ਦੇ ਵਿੱਚ ਜੋ ਕੁਰਾਨ ਦੇ ਵਿੱਚ ਸੂਰਤ ਯੂਸਫ ਆਇਤ ਛੱਤੀ, ਸੈਂਤੀ ਤੇ ਇੱਕ ਸੌ ਦੋ ਹੈ, ਉਸ ਦੇ ਵਿੱਚ ਵੀ ਸੁਪਨਿਆਂ ਦੇ ਫਲ ਦਾ ਵਰਣਨ ਮਿਲਦਾ ਹੈ। ਹਾਲਾਂਕਿ ਗੁਰਮਤਿ ਫਲਸਫੇ ਦੇ ਵਿੱਚ ਗੁਰਬਾਣੀ ਦੇ ਅਨੁਸਾਰ ਇਹਨਾਂ ਦਾ ਕੋਈ ਸ਼ੁਭ ਫਲ ਜਾਂ ਅਸ਼ੁਭ ਫਲ ਨਹੀਂ ਹੁੰਦਾ।
ਜੈਤਸਰੀ ਮਹੱਲਾ ਪੰਜਵਾਂ ਦੇ ਵਿੱਚ ਦਰਜ ਹੈ, ਵਾਤ ਜੈਸ ਵਾਰ ਜੈਤਸਰੀ ਮਹੱਲਾ ਪੰਜਵਾਂ ਕਿ ਸੁਪਨੇ ਸੇਤੀ ਜਿਤ ਸੁਪਨੇ ਸੇਤੀ ਚਿਤ ਮੂਰਖ ਲਾਇਆ। ਸੋ ਗੁਰਮੁਖ ਵਿਅਕਤੀ ਸੁਪਨਿਆਂ ਦੇ ਵਿੱਚ ਭਰਮ ਨਹੀਂ ਕਰਦੇ, ਪਰ ਫਿਰ ਵੀ ਸਿੱਖਾਂ ਦੇ ਕਈ ਸਥਾਨ ਬੌਲੀਆਂ ਸੁਪਨਿਆਂ ਦੇ ਵਿੱਚ ਪ੍ਰਗਟ ਹੋਈਆਂ ਨੇ, ਇਸ ਤੋਂ ਮੁਨਕਰ ਨਹੀਂ ਹੋਇਆ ਜਾ ਸਕਦਾ। ਇਸ ਦੌਰਾਨ ਜੇ ਜ਼ਿਕਰ ਕਰਿਆ ਜਾਵੇ ਤਾਂ ਲਾਹੌਰ ਦੇ ਡੱਬੀ ਬਾਜ਼ਾਰ ਦੇ ਵਿੱਚ ਸੁਨਹਿਰੀ ਮਸਜਿਦ ਦੇ ਕੋਲ ਇੱਕ ਬੌਲੀ ਹੈ ਜੋ ਸੁਪਨੇ ਦੇ ਰਾਹੀਂ ਹੀ ਪ੍ਰਗਟ ਹੋਈ ਹੈ। ਮਹਾਰਾਜਾ ਰਣਜੀਤ ਸਿੰਘ ਨੇ ਸੁਪਨਾ ਵੇਖਿਆ ਕਿ ਕੋਈ ਆਦਮੀ ਕਹਿ ਰਿਹਾ ਕਿ ਸੁਨਹਿਰੀ ਮਸਜਿਦ ਦੇ ਕੋਲ ਬਾਜ਼ਾਰ ਦੇ ਹੇਠਾਂ ਗੁਰੂ ਸਾਹਿਬ ਨਾਲ ਸੰਬੰਧਿਤ ਬੌਲੀ ਦੱਬੀ ਹੋਈ ਹੈ। ਸਵੇਰੇ ਮਹਾਰਾਜਾ ਰਣਜੀਤ ਸਿੰਘ ਨੇ ਉਹ ਧਰਤੀ ਪਟਵਾਈ ਤਾਂ ਧਰਤੀ ਹੇਠੋਂ ਉਹ ਬੌਲੀ ਬਰਾਮਦ ਹੋਈ। ਇਸੇ ਤਰ੍ਹਾਂ ਮਹਾਰਾਜਾ ਰਣਜੀਤ ਸਿੰਘ ਨੇ ਉਸ ਸਥਾਨ ਦੀ ਮੁਰੰਮਤ ਕਰਾ ਕੇ ਉਸ ਬੌਲੀ ਦੇ ਨਾਲ ਗੁਰੂ ਘਰ ਤੇ ਧਰਮਸ਼ਾਲਾ ਬਣਾਈ ਹੈ। ਇਹ ਪੁਰਾਤਨ ਕਿਤਾਬਾਂ 'ਚ ਹਵਾਲਾ ਮਿਲਦਾ ਹੈ। ਇਸ ਤਰ੍ਹਾਂ ਅੰਬਾਲਾ ਸ਼ਹਿਰ ਦੇ ਵਿੱਚ ਵੀ ਗੁਰਸਿਮਰਤੀ ਨਾਲ ਸੰਬੰਧਿਤ ਇੱਕ ਬੌਲੀ ਦਾ ਵੀ ਸੁਪਨੇ ਦੁਆਰਾ ਪਤਾ ਚੱਲਿਆ। ਉੱਨੀ ਸੌ ਸੰਤਾਲੀ ਦੀ ਵੰਡ ਤੋਂ ਬਾਅਦ ਅੰਬਾਲੇ 'ਚ ਵੀ ਇੱਥੇ ਗੁਰਦੁਆਰਾ ਬਣਿਆ। ਇਸ ਤਰ੍ਹਾਂ ਸੁਪਨਿਆਂ ਦੇ ਮੁਤੱਲਕ ਬਹੁਤ ਸਾਰੀਆਂ ਕਿਤਾਬਾਂ ਜਿਵੇਂ ਵੈਦਿਕ ਗ੍ਰੰਥਾਂ ਦੇ ਵਿੱਚ ਵੀ ਸ਼ੁਭ ਅਤੇ ਅਸ਼ੁਭ ਦੇ ਫਲ ਦੇ ਸੰਕੇਤ ਮਿਲਦੇ ਨੇ। ਰਿਗਵੇਦ ਦੇ ਵਿੱਚ ਅੱਠ, ਸੰਤਾਲੀ ਅਤੇ ਪੰਦਰਾਂ ਜੋ ਹਵਾਲੇ ਨੇ, ਉਹਨਾਂ ਮੁਤਾਬਕ ਸੁਪਨੇ ਦੇ ਵਿੱਚ ਗਹਿਣਾ ਘੜਨਾ ਜਾਂ ਫੁੱਲਾਂ ਦਾ ਹਾਰ ਬੁਣਨਾ ਸ਼ੁਭ ਹੈ। ਛੰਦੋਗਿਆ ਉਪਨਿਸ਼ਦ ਦੇ ਵਿੱਚ ਪੰਜ, ਦੋ ਅਤੇ ਅੱਠ ਦੇ ਮੁਤਾਬਕ ਯੱਗ ਦੇ ਦਿਨਾਂ ਦੇ ਵਿੱਚ ਜੇ ਯੱਗ ਕਰਾਉਣ ਵਾਲੇ ਵਾਲੇ ਬੰਦੇ ਨੂੰ ਰਾਤ ਨੂੰ ਔਰਤ ਵੇਖਦੀ ਹੈ ਤੇ ਯੱਗ ਸਫਲ। ਇਸ ਤਰ੍ਹਾਂ ਐਤਰਕਿਆ ਆਰਣਿਕ ਦੇ ਵਿੱਚ ਵੀ ਕੁਝ ਹਵਾਲੇ ਮਿਲਦੇ ਨੇ। ਵਾਲਮੀਕ ਰਮਾਇਣ ਦੇ ਵੀ ਦੋ ਅਤੇ ਛੇ ਭਾਗ ਦੇ ਵਿੱਚ ਸੁਪਨਿਆਂ ਦੇ ਬਾਰੇ ਸ਼ੁਭ ਤੇ ਅਸ਼ੁਭ ਫਲਾਂ ਦਾ ਵੇਰਵਾ ਮਿਲਦਾ ਹੈ। ਅਤੇ ਇਸ ਦੌਰਾਨ ਆਮ ਸਾਡੇ ਪੰਜਾਬ 'ਚ ਧਾਰਨਾ ਕਿ ਸਰਘੀ ਵੇਲੇ ਦਾ ਸਵੇਰ ਦਾ ਸੁਪਨਾ ਸੱਚਾ ਹੁੰਦਾ ਹੈ। ਅਤੇ ਜਿਸ ਦੌਰਾਨ ਇਹਨਾਂ ਸੁਪਨਿਆਂ ਦਾ ਇਹਨਾਂ ਹੀਰ ਰਾਂਝੇ ਦੇ ਕਿੱਸਿਆਂ ਦੇ ਵਿੱਚ ਕੀ ਯੋਗਦਾਨ ਜਾਂ ਰੋਲ ਰਿਹਾ, ਉਸ 'ਤੇ ਆਪਾਂ ਚਰਚਾ ਮੁੱਖ ਤੌਰ 'ਤੇ ਅੱਜ ਇਸ ਪ੍ਰੋਗਰਾਮ ਦੇ ਵਿੱਚ ਕਰਨੀ ਹੈ। ਕ੍ਰਿਸ਼ਨ ਜੀ ਨਾਲ ਸੰਬੰਧਿਤ ਵੀ ਕੁਝ ਸੁਪਨੇ ਮਿਲਦੇ ਨੇ, ਊਸ਼ਾ ਦੇ ਨਾਲ ਸੰਬੰਧਿਤ ਸੁਪਨੇ ਮਿਲਦੇ ਨੇ। ਇਹ ਜਿਹੜੀਆਂ ਪ੍ਰੇਮ ਕਥਾਵਾਂ ਦੇ ਸੁਪਨੇ ਨੇ, ਉਹਨਾਂ ਦਾ ਜ਼ਿਕਰ ਆਪਾਂ ਨਾਲ ਨਾਲ ਕਰਾਂਗੇ। ਅਤੇ ਜਿਸ ਦੌਰਾਨ ਗੁਲਾਸਰੀ ਜਿਹੜੀ ਕਿਤਾਬ ਹੈ, ਉਸ ਦੇ ਵਿੱਚ ਵੀ ਇੱਕ ਦੋ ਸੌ ਤੇ ਪੈਂਤੀ ਭਾਗ ਦੇ ਵਿੱਚ ਹੈ ਕਿ ਜੇ ਮਰਿਆ ਹੋਇਆ ਕੋਈ ਰਿਸ਼ਤੇਦਾਰ ਸੁਪਨੇ 'ਚ ਮਿਲਦਾ ਹੈ ਜਾਂ ਆ ਕੇ ਦੱਸੇ ਕਿ ਫਲਾਣੇ ਦਿਨ ਫਲਾਣੇ ਸ਼ਖਸ ਦੀ ਮੌਤ ਹੋਣੀ ਹੈ, ਤਾਂ ਉਸ ਸੁਪਨੇ ਦੇ ਚੰਦਰੇ ਅਸਰ ਤੋਂ ਬਚਣ ਲਈ ਕੁਝ ਉਪਾਅ ਦੱਸੇ ਗਏ ਨੇ। ਦੱਸੀ ਤਰੀਕ ਨੂੰ ਕੋਈ ਚੇਲਾ ਸਿਆਣਾ ਸੱਦਿਆ ਜਾਂਦਾ, ਜੋ ਚੇਲਾ ਖੇਡਦਾ ਸਾਕ ਸੰਬੰਧੀ ਉਸ ਵਿਸ਼ੇਸ਼ ਘੜੀ ਨੂੰ ਟਾਲਣ ਲਈ ਉਸ ਬੰਦੇ ਦਾ ਧਿਆਨ ਜਿਸ ਦੇ ਬਾਰੇ ਉਹ ਮਰਨ ਦੀ ਗੱਲ ਕਰਦਾ ਦੂਸਰੇ ਪਾਸੇ ਲਗਾਈ ਰੱਖਦੇ ਨੇ। ਅਤੇ ਇਸੇ ਤਰ੍ਹਾਂ ਗਲਾਸਰੀ ਦੀ ਕਿਤਾਬ ਦੇ ਵਿੱਚ ਵੀ ਜ਼ਿਕਰ ਹੈ ਜੋ ਕਿ ਸੁਪਨੇ 'ਚ ਕੋਈ ਕੁੱਤਾ ਤੁਹਾਨੂੰ ਕੱਟਣ ਲਈ ਦੌੜਦਾ ਤਾਂ ਤੁਹਾਡੇ 'ਤੇ ਗ੍ਰਹਿ ਚੜ੍ਹਦਾ। ਸੁਪਨੇ 'ਚ ਹਾਥੀ ਦਾ ਦਿਸਣਾ ਗਣੇਸ਼ ਜੀ ਦੀ ਕਿਸੇ ਗੱਲੋਂ ਨਾਰਾਜ਼ਗੀ ਹੈ। ਸੋ ਇਸੇ ਤਰ੍ਹਾਂ ਸੁਪਨਿਆਂ ਦੇ ਮੁਤੱਲਕ ਬਹੁਤ ਸਾਰੀਆਂ ਮਿੱਥਾਂ ਨੇ ਜੋ ਧਾਰਮਿਕ ਵਿਅਕਤੀ ਸਾਨੂੰ ਡਰਾਉਂਦੇ ਨੇ ਜਾਂ ਸੁਚੇਤ ਕਰਦੇ ਨੇ। ਅਤੇ ਇਹ ਬਹੁਤੀਆਂ ਸਾਡੀਆਂ ਸਾਰੀਆਂ ਜਿਹੜੀਆਂ ਦਿਨੇ ਜੋ ਕੁਛ ਅਸੀਂ ਵੇਖਦੇ ਹਾਂ, ਉਹੀ ਸੁਪਨੇ ਦੇ ਵਿੱਚ ਸਾਡੇ ਸਾਹਮਣੇ ਵਾਪਰਦਾ ਹੈ। ਇਸ ਤਰ੍ਹਾਂ ਸੁਪਨੇ 'ਚ ਕੱਚੇ ਮਾਸ ਦੀਆਂ ਬੋਟੀਆਂ, ਮਾਸ ਦੇ ਲੋਥੜੇ ਵੇਖਣਾ ਰੋਗ ਲੱਗਣ ਦੀਆਂ ਨਿਸ਼ਾਨੀਆਂ ਸਮਝ ਲਈਆਂ ਜਾਂਦੀਆਂ ਨੇ। ਸੁਪਨੇ ਦੇ ਵਿੱਚ ਖੁਸ਼ ਹੋਣਾ, ਨੱਚਣਾ, ਟੱਪਣਾ, ਗਾਉਣਾ ਵੀ ਅਸ਼ੁਭ ਹੈ। ਇਸ ਦਾ ਭਾਵ ਹੈ ਕਿ ਸੁਪਨੇ ਦੇ ਵਿੱਚ ਖੁਸ਼ੀ ਭੋਗ ਲਈ ਅਤੇ ਹੁਣ ਤੁਹਾਡੇ 'ਤੇ ਕੋਈ ਦੁੱਖ ਆਏਗਾ, ਇਹ ਇੱਕ ਮਿੱਥ ਹੈ। ਅਤੇ ਇਸੇ ਤਰ੍ਹਾਂ ਹੋਰ ਬਹੁਤ ਸਾਰੀਆਂ ਮਿੱਥ ਨੇ, ਆਪਾਂ ਉਹਨਾਂ ਵਹਿਮਾਂ ਭਰਮਾਂ ਦਾ ਬਾਹਲਾ ਜ਼ਿਕਰ ਨਾ ਕਰੀਏ। ਪਰ ਇਸ ਤਰ੍ਹਾਂ ਸੁਪਨੇ ਦੇ ਵਿੱਚ ਸੱਪ ਦਾ, ਬਿੱਛੂ ਦਾ ਖੱਬੇ ਪਾਸੇ ਵੇਖਣਾ ਇਸ ਤਰ੍ਹਾਂ ਨੁਕਸਾਨਦਾਇਕ ਮੰਨਿਆ ਜਾਂਦਾ, ਇਹ ਰੋਗ ਦਾ ਸੰਕੇਤ ਮੰਨਿਆ ਜਾਂਦਾ। ਸੋ ਇਸ ਤਰ੍ਹਾਂ ਅਗਰ ਕਿੱਸਾਕਾਰਾਂ ਦਾ ਜ਼ਿਕਰ ਕਰੀਏ ਤਾਂ ਸੁਪਨਿਆਂ ਦੇ ਵਿੱਚ ਬਹੁਤ ਸਾਰੇ ਜਿਹੜੇ ਪੰਜਾਬ ਦੇ, ਭਾਰਤ ਦੇ ਜਿਹੜੇ ਇਹ ਪ੍ਰੇਮੀਆਂ ਦੇ ਕਿੱਸੇ ਨੇ, ਹੀਰ ਰਾਂਝੇ ਦੇ ਕਿੱਸੇ ਨੇ, ਸੱਸੀ ਪੁੰਨੂ ਦੇ ਕਿੱਸੇ ਨੇ, ਉਹਨਾਂ ਕਿੱਸਿਆਂ ਦੇ ਵਿੱਚ ਵੀ ਇਹ ਜਿਹੜਾ ਸੂਤਰ ਹੈ, ਜਿਹੜਾ ਪਲਾਟ ਹੈ, ਜਿਹੜੀ ਕਹਾਣੀ ਗੁੰਦੀ ਗਈ, ਉਹ ਸੁਪਨਿਆਂ ਤੋਂ ਗੁੰਦੀ ਗਈ ਹੈ। ਲੋਕ ਕਹਾਣੀਆਂ ਦੇ ਵਿੱਚ ਵੀ ਇਹ ਜਿਹੜਾ ਪਲੋਟ ਜਾਂ ਕਥਾਨਕ ਰੂੜੀ ਹੈ, ਇਹ ਧਰਮ 'ਚੋਂ ਚਲੀ ਆਈ ਹੈ। ਕ੍ਰਿਸ਼ਨ ਜੀ ਨਾਲ ਸੰਬੰਧਿਤ ਕੁਝ ਸੁਪਨੇ ਨੇ ਜੋ ਅੱਗੇ ਆਏ ਨੇ, ਉਹਨਾਂ ਦਾ ਆਪਾਂ ਜ਼ਿਕਰ ਕਰਾਂਗੇ ਕਿ ਜਿਸ ਤਰ੍ਹਾਂ ਕਿੱਸਾਕਾਰ ਦਮੋਦਰ ਹੀਰ ਰਾਂਝੇ ਦੀ ਪਹਿਲੀ ਮਿਲਣੀ ਦੇ ਦੌਰਾਨ ਸੁਪਨੇ ਦਾ ਜ਼ਿਕਰ ਕਰਦਾ ਹੈ ਕਿ ਸੁਪਨੇ ਦੇ ਵਿੱਚ ਪੰਜ ਪੀਰ ਆਉਂਦੇ ਨੇ ਜੋ ਇਸਲਾਮ ਦੇ ਪੀਰ ਮੰਨੇ ਜਾਂਦੇ ਨੇ। ਤਾਂ ਦਮੋਦਰ ਦੇ ਵਿੱਚ ਦਮੋਦਰ ਲਿਖਦਾ ਕਿੱਸਾ ਹੀਰ ਰਾਂਝਾ ਦੇ ਵਿੱਚ ਕਿ ਤਾਂ ਸੁਪਨੇ ਵਿੱਚ ਪੰਜ ਪੀਰ ਗਏ ਤਾਂ ਹੀਰ ਨੂੰ ਸੁਖਨ ਸੁਣਾਇਆ, ਸੁਣ ਕੁੜੀਏ ਇਹ ਗੱਲ ਸਾਡੀ ਤੈਂਡੇ ਪੱਲੇ ਧੀਦੋ ਪਾਇਆ। ਇਸੇ ਤਰ੍ਹਾਂ ਦੀ ਗੱਲ ਸੱਸੀ ਦੇ ਕਿੱਸੇ ਬਾਰੇ ਪ੍ਰਚਲਿਤ ਹੈ। ਸੱਸੀ ਪੁੰਨੂ ਦੇ ਕਿੱਸੇ ਨੂੰ ਰਚਣ ਵਾਲਾ ਹਾਸ਼ਮ ਸ਼ਾਹ ਸੱਸੀ ਅਨੁਸਾਰ ਸੱਸੀ ਨੇ ਪੁੰਨੂ ਨੂੰ ਪਹਿਲੀ ਵਾਰੀ ਖੁਆਬ ਦੇ ਵਿੱਚ ਤੱਕਿਆ। ਇਸਲਾਮ ਦੇ ਵਿੱਚ ਉਰਦੂ ਦੇ ਵਿੱਚ ਸੁਪਨੇ ਨੂੰ ਖੁਆਬ ਕਿਹਾ ਜਾਂਦਾ ਹੈ, ਅੰਗਰੇਜ਼ੀ 'ਚ ਡ੍ਰੀਮ ਕਿਹਾ ਜਾਂਦਾ ਹੈ, ਸਾਡੇ ਸੁਪਨਾ ਜਾਂ ਸੁਫਨਾ ਵੇ ਕਹਿੰਦੇ ਨੇ ਫੱਫੇ ਜਾਂ ਪੱਪੇ ਨਾਲ। ਸੋ ਇਹ ਜਿਹੜੀ ਸੁਪਨੇ ਦੇ ਵਿੱਚ ਸੱਸੀ ਪੁੰਨੂ ਜਾਂ ਹੀਰ ਰਾਂਝੇ ਦਾ ਮਿਲਣਾ, ਇਹਦੀ ਜਿਹੜੀ ਕਥਾਨਕ ਰੂੜੀ ਹੈ ਇਹ ਪੁਰਾਣਿਕ ਹੈ। ਯਾਨੀ ਪੁਰਾਤਨ ਧਰਮ ਵੇਦਾਂ ਪੁਰਾਣਾਂ ਚੋਂ, ਹਿੰਦੂ ਧਰਮ ਦੀ ਜੋ ਸੰਸਕ੍ਰਿਤੀ ਚੋਂ ਕੁਝ ਕਿੱਸੇ ਆਏ, ਧਾਰਮਿਕ ਕਿੱਸੇ, ਉਹਨਾਂ ਦੇ ਵਿੱਚੋਂ ਇਹ ਲਵ ਸਟੋਰੀਆਂ ਅੱਗੇ ਚੱਲੀਆਂ ਨੇ। ਹੁਣ ਊਸ਼ਾ ਤੇ ਅਨੁਰੁੱਧ ਦੀ ਕਹਾਣੀ ਹੈ। ਅਨੁਰੁੱਧ ਕ੍ਰਿਸ਼ਨ ਦਾ ਪੁੱਤਰ ਹੈ, ਕ੍ਰਿਸ਼ਨ ਜੀ ਦਾ, ਤੇ ਊਸ਼ਾ ਤੇ ਅਨੁਰੁੱਧ ਦੀ ਜਿਹੜੀ ਕਥਾ ਆ ਇਹ ਪੁਰਾਤਨ ਮਿਲਦੀ ਹੈ। ਇਸੇ ਤਰ੍ਹਾਂ ਯੂਸਫ ਤੇ ਜਲੇਖਾ ਨੂੰ ਵੀ ਸੁਪਨੇ ਦੇ ਵਿੱਚ ਹੀ ਪ੍ਰੇਮ ਕਰਦੇ ਵਿਖਾਇਆ ਗਿਆ। ਹੁਣ ਇਹਦੇ 'ਚ ਤੁਸੀਂ ਵੇਖੋ ਕਿ ਜਿਹੜੇ ਪੁਰਾਣੇ ਧਾਰਮਿਕ ਗ੍ਰੰਥ ਨੇ ਜਾਂ ਪੁਰਾਣੇ ਧਾਰਮਿਕ ਸੀਨਾ ਬਸੀਨਾ ਜਾਂ ਕੁਛ ਗ੍ਰੰਥਾਂ ਦੇ ਹਵਾਲੇ ਮਿਲਦੇ ਨੇ, ਮਤਲਬ ਇਹ ਸੱਸੀ ਪੁੰਨੂ ਹੀਰ ਰਾਂਝੇ ਦੇ ਕਿੱਸੇ ਤਾਂ ਸੋਲ੍ਹਵੀਂ ਸਤਾਰ੍ਹਵੀਂ ਸਦੀਆਂ 'ਚ ਆਏ ਨੇ, ਪਰ ਇਸ ਤੋਂ ਪਹਿਲਾਂ ਜਿਸ ਤਰ੍ਹਾਂ ਹਿੰਦੂ ਪੁਰਾਣਿਕ ਗ੍ਰੰਥਾਂ ਦੇ ਵਿੱਚ ਆਉਂਦਾ ਹੈ, ਜਿਸ ਤਰ੍ਹਾਂ ਊਸ਼ਾ ਤੇ ਅਨੁਰੁੱਧ, ਹੁਣ ਬਹੁਤ ਸਾਰੇ ਜਿਹੜੇ ਆਧੁਨਿਕ ਜ਼ਮਾਨੇ ਦੇ ਬੱਚੇ ਨੇ ਉਹਨਾਂ ਦਾ ਨਾਂ ਵੀ ਅਨੁਰੁੱਧ, ਅਨਿਰੁੱਧ ਜਾਂ ਅਨੁਰੁੱਧ ਅਕਸਰ ਹੁੰਦਾ ਹੈ। ਹੁਣ ਊਸ਼ਾ ਕੀ ਹੈ? ਊਸ਼ਾ ਇੱਕ ਪੁਰਾਣਿਕ ਦੈਂਤਣੀ ਹੈ।
ਉਹ ਪੁਰਾਣਿਕ ਦੈਂਤਣੀ ਰਾਜਕੁਮਾਰੀ ਹੈ ਜੋ ਸੁਪਨੇ ਦੇ ਵਿੱਚ ਰਾਜਕੁਮਾਰ ਅਨਿਰੁੱਧ ਨੂੰ ਵੇਖ ਕੇ ਉਸ ਨਾਲ ਮੁਹੱਬਤ ਕਰਨ ਲੱਗ ਪੈਂਦੀ ਹੈ। ਇਹ ਕਥਾ ਪੁਰਾਣਾਂ ਦੇ ਵਿੱਚ, ਜੋ ਹਿੰਦੂ ਧਰਮ ਦੇ ਪੁਰਾਣ ਨੇ, ਉਹਨਾਂ ਦੇ ਵਿੱਚ ਅਨੇਕਾਂ ਵਾਰ ਦੁਹਰਾਈ ਗਈ ਹੈ। ਇਸੇ ਸਟੋਰੀ ਨੂੰ, ਜਾਣੀ ਊਸ਼ਾ ਦੀ ਤੇ ਅਨਿਰੁੱਧ ਦੀ ਕਹਾਣੀ ਨੂੰ ਫਿਰ ਹੀਰ ਰਾਂਝਾ, ਸੱਸੀ ਪੁੰਨੂ, ਯੂਸਫ ਜ਼ੁਲੈਖਾ, ਇਹਨਾਂ ਮੌਜੂਦਾ ਆਸ਼ਕਾਂ ਦੇ ਸੁਪਨਿਆਂ ਦੇ ਵਿੱਚ ਇਹਨਾਂ ਨੂੰ ਮਿਲਦੇ ਦਿਖਾਇਆ ਗਿਆ। ਇਹ ਜਾਣੀ ਪੁਰਾਣਿਕ ਰੂੜੀ ਜਿਹੜੀ ਚੱਲੀ ਆਉਂਦੀ ਹੈ, ਰੂੜੀ ਕਹਿੰਦੇ ਹੁੰਦੇ ਆ ਕੋਈ ਪੁਰਾਤਨ ਚੀਜ਼ ਜਿਹੜੀ ਸਦੀਵੀ ਚੱਲੀ ਆਵੇ। ਰੂੜੀ ਆ ਗੋਹੇ ਦੀ ਰੂੜੀ ਨਹੀਂ, ਕਿਉਂਕਿ ਪੁਰਾਤਨ ਚੀਜ਼ਾਂ ਨੂੰ ਵੀ ਰੂੜੀ ਕਿਹਾ ਜਾਂਦਾ। ਅਗਲਾ ਕਹਿੰਦਾ ਰੂੜੀਵਾਦੀ ਹੈ ਬੰਦਾ, ਹੈ ਨਾ। ਇਸ ਦੌਰਾਨ ਇਹ ਜਿਹੜੀ ਪੁਰਾਣਿਕ ਦੈਂਤਣੀ ਸੀ, ਦੈਂਤ ਸ਼ਹਿਜ਼ਾਦੀ ਸੀਗੀ, ਰਾਜਕੁਮਾਰੀ ਸੀ ਊਸ਼ਾ, ਤੇ ਉਸ ਦਾ ਰਾਜਕੁਮਾਰ ਅਨਿਰੁੱਧ ਜੋ ਕ੍ਰਿਸ਼ਨ ਜੀ ਦਾ ਪੋਤਰਾ ਆ, ਉਸ ਦੇ ਨਾਲ ਸੰਬੰਧ ਬਣ ਜਾਂਦਾ ਸੁਪਨੇ ਦੇ ਵਿੱਚ ਵੀ। ਤੇ ਇਹ ਜਿਸ ਤਰ੍ਹਾਂ ਸੱਸੀ ਪੁੰਨੂ ਦੇ ਕਿੱਸੇ 'ਚ ਵੀ ਇਹੀ ਬਣਦਾ, ਹੀਰ ਰਾਂਝੇ ਦੇ ਵਿੱਚ ਵੀ ਜਿਸ ਤਰ੍ਹਾਂ ਪੰਜ ਪੀਰ ਜਾ ਕੇ ਹੀਰ ਨੂੰ ਕਹਿ ਦਿੰਦੇ ਨੇ ਕਿ ਤੇਰੇ ਪੱਲੇ ਧੀਦੋ ਪਾਤਾ ਸੀ। ਖੈਰ, ਊਸ਼ਾ ਸ਼ਰੋਣਸ਼ਤਪੁਰ ਦੇ ਰਾਜੇ ਦੈਂਤਿਆ ਰਾਜ ਬਾਣ ਦੀ ਧੀ ਸੀ ਤੇ ਰਾਜੇ ਬਲੀ ਦੀ ਪੋਤਰੀ ਸੀ ਊਸ਼ਾ। ਇਸ ਦਾ ਅਸਲੀ ਨਾਂ ਪ੍ਰੀਤੀ ਜੁਸ਼ਾ ਸੀਗਾ। ਤੇ ਊਸ਼ਾ ਸੁਪਨੇ ਦੇ ਵਿੱਚ ਇੱਕ ਖੂਬਸੂਰਤ ਰਾਜਕੁਮਾਰ ਨੂੰ ਵੇਖ ਕੇ ਸੁਪਨੇ ਦੇ ਵਿੱਚ ਮੋਹਿਤ ਹੋ ਜਾਂਦੀ ਹੈ, ਕਿਉਂਕਿ ਕੁਦਰਤੀ ਹੈ ਜਦੋਂ ਬੱਚਾ ਜਵਾਨ ਹੋ ਜਾਂਦਾ ਤਾਂ ਉਸ ਨੂੰ ਸੋਹਣੀਆਂ ਹਸੀਨਾਂ ਦੇ ਸੁਪਨੇ ਆਉਂਦੇ ਨੇ ਤੇ ਹਰ ਮੁਟਿਆਰ ਨੂੰ ਲੱਗਦਾ ਕਿ ਉਹਦੇ ਸੁਪਨਿਆਂ ਦਾ ਰਾਜਕੁਮਾਰ, ਉਹਦਾ ਹੋਣ ਵਾਲਾ ਪਤੀ, ਖਾਵੰਦ, ਹਸਬੈਂਡ ਚਿੱਟੇ ਘੋੜੇ 'ਤੇ ਚੜ੍ਹ ਕੇ ਆਏਗਾ। ਉਹ ਸੁਪਨੇ ਸਿਰਜਦੀ ਹੈ ਆਪਣੇ ਆਪੋਜ਼ਿਟ ਸੈਕਸ ਦੇ। ਇਸੇ ਤਰ੍ਹਾਂ ਇਹ ਊਸ਼ਾ ਜੋ ਸ਼ਰੋਣ ਸ਼ਰੋਣਿਤਪੁਰ ਦੇ ਰਾਜੇ ਦੈਂਤਿਆ ਰਾਜ ਬਾਣ ਦੀ ਧੀ ਸੀ ਤੇ ਰਾਜੇ ਬਲੀ ਦੀ ਪੋਤਰੀ ਸੀ, ਇਸ ਦਾ ਅਸਲੀ ਨਾਮ ਪ੍ਰੀਤੀ ਜੁਸ਼ਾ ਸੀ, ਜੋ ਸੁਪਨੇ ਦੇ ਵਿੱਚ ਰਾਜਕੁਮਾਰ ਅਨਿਰੁੱਧ ਤੇ ਮੋਹਿਤ ਹੋ ਜਾਂਦੀ ਹੈ। ਊਸ਼ਾ ਦੀ ਇੱਕ ਸਹੇਲੀ ਸੀ, ਸਖੀ ਸੀ, ਜਿਸ ਦਾ ਨਾਂ ਚਿੱਤਰਲੇਖਾ ਸੀ। ਉਹ ਚਿੱਤਰਲੇਖਾ ਨੂੰ ਇਸ ਦੇ ਬਾਰੇ ਦੱਸਦੀ ਹੈ ਕਿ ਮੈਂ ਤਾਂ ਉਦਾਸ ਹਾਂ, ਮੈਂ ਤਾਂ ਇੱਕ ਰਾਜਕੁਮਾਰ ਵੇਖਿਆ, ਬਸ ਮੈਨੂੰ ਉਹ ਮਿਲਾ ਦੇ। ਸੋ ਚਿੱਤਰਲੇਖਾ ਆਪਣੀ ਦਿਵ ਦ੍ਰਿਸ਼ਟੀ ਨਾਲ ਅਖੇ ਤਿੰਨ ਲੋਕ ਵੇਖ ਸਕਦੀ ਸੀ ਤੇ ਉਹ ਇੱਕ ਚਿੱਤਰਕਾਰ ਵੀ ਸੀ। ਤੋ ਆਪਣੀ ਇਸ ਸਹੇਲੀ ਦੇ ਊਸ਼ਾ ਦੇ ਕਹਿਣ ਤੇ ਚਿੱਤਰਲੇਖਾ ਨੇ, ਕਿਉਂਕਿ ਚਿੱਤਰ ਬਣਾਉਣ ਤੋਂ ਉਸ ਦਾ ਨਾਂ ਚਿੱਤਰਲੇਖਾ ਰੱਖ ਲਿਆ ਗਿਆ, ਉਸ ਨੇ ਇੱਕ ਡਰਾਇੰਗ ਬਣਾਈ ਜਿਸ ਦੇ ਵਿੱਚ ਉਸਨੇ ਇਸ ਰਾਜਕੁਮਾਰ ਜੋ ਕ੍ਰਿਸ਼ਨ ਜੀ ਦਾ ਪੋਤਰਾ ਸੀ, ਦਵਾਰਕਾ ਰਹਿਣ ਵਾਲਾ ਸੀ, ਅਨਿਰੁੱਧ ਦਾ ਚਿੱਤਰ ਬਣਾਇਆ। ਉਹ ਕਹਿਣ ਲੱਗੀ, ਹਾਂ ਬਿਲਕੁਲ ਇੱਦਾਂ ਦਾ ਹੀ ਰਾਜਕੁਮਾਰ ਮੈਨੂੰ ਸੁਪਨੇ 'ਚ ਦਿਸਿਆ, ਮੈਂ ਤਾਂ ਬਸ ਇਸ ਨੂੰ ਮਿਲਣਾ। ਸੋ ਚਿੱਤਰਲੇਖਾ ਨੇ ਸੰਸਾਰ ਦੇ ਬਹੁਤ ਸੁੰਦਰ ਗੱਭਰੂਆਂ ਦੇ ਪੋਰਟਰੇਟ ਬਣਾਏ, ਰਾਜਕੁਮਾਰਾਂ ਦੇ ਚਿੱਤਰ ਬਣਾਏ, ਜਿਸ ਦੇ ਵਿੱਚ ਊਸ਼ਾ ਨੇ ਫਿਰ ਆਪਣੇ ਸੁਪਨੇ ਦੇ ਵਿੱਚ ਪ੍ਰਗਟ ਹੋਏ ਰਾਜਕੁਮਾਰ ਨੂੰ ਪਛਾਣ ਲਿਆ, ਅਨਿਰੁੱਧ ਨੂੰ।
ਸੋ ਉਹ ਰਾਜਕੁਮਾਰ ਦਾ ਨਾਂ ਅਨਿਰੁੱਧ ਸੀ, ਜੋ ਪ੍ਰਦਮਨ ਦਾ ਪੁੱਤਰ ਸੀ ਤੇ ਕ੍ਰਿਸ਼ਨ ਦਾ ਪੋਤਰਾ ਸੀ। ਜਦੋਂ ਜੋ ਜਦੋਂ ਇਹ ਊਸ਼ਾ ਅਨਿਰੁੱਧ ਦੇ ਵਿਯੋਗ ਦੇ ਵਿੱਚ ਵਿਆਕੁਲ ਹੋਣ ਲੱਗੀ ਤਾਂ ਚਿੱਤਰਲੇਖਾ ਨੇ ਜਾਦੂ ਸ਼ਕਤੀ ਦੇ ਦੁਆਰਾ ਅਨਿਰੁੱਧ ਨੂੰ ਉਸ ਦੇ ਊਸ਼ਾ ਦੇ ਮਹਿਲਾਂ ਦੇ ਵਿੱਚ ਲੈ ਆਂਦਾ ਜਾਦੂ ਸ਼ਕਤੀ ਨਾਲ। ਤੇ ਜਦੋਂ ਰਾਜਾ ਦੈਂਤਿਆ ਰਾਜ ਬਾਣ ਸੀ ਜਿਹੜਾ ਜਿਹੜਾ ਇਸ ਊਸ਼ਾ ਦਾ ਪਿਤਾ ਸੀ, ਜਦੋਂ ਉਸ ਨੂੰ ਪਤਾ ਲੱਗਾ ਕਿ ਇੱਕ ਕੋਈ ਬੇਗਾਨਾ ਮੁੰਡਾ ਜਾਂ ਰਾਜਕੁਮਾਰ ਉਸ ਦੇ ਮਹਿਲਾਂ ਦੇ ਵਿੱਚ ਆ ਗਿਆ, ਗੁਪਤ ਰੂਪ ਦੇ ਵਿੱਚ ਉਹ ਉਸ ਦੀ ਬੇਟੀ ਕੋਲ ਰਹਿ ਰਿਹਾ, ਊਸ਼ਾ ਕੋਲ, ਤਾਂ ਉਸ ਨੇ ਇਸ ਰਾਜਕੁਮਾਰ ਅਨਿਰੁੱਧ ਨੂੰ ਨਾਗ ਅਸਤਰ ਦੁਆਰਾ ਬੰਨ੍ਹ ਕੇ ਬੰਦੀ ਬਣਾ ਲਿਆ। ਤੇ ਛੇਤੀ ਹੀ ਇਸ ਘਟਨਾ ਦੀ ਖਬਰ ਜਦੋਂ ਦਵਾਰਕਾ ਪਹੁੰਚੀ, ਕ੍ਰਿਸ਼ਨ ਜੀ ਦੀ ਭੂਮੀ ਹੈ ਜੋ ਦਵਾਰਕਾ, ਤਾਂ ਫਿਰ ਕ੍ਰਿਸ਼ਨ, ਪ੍ਰਦੁਮਨ ਤੇ ਬਲਰਾਮ ਇਹ ਤਿੰਨੋਂ ਅਨਿਰੁੱਧ ਨੂੰ ਛਡਾਉਣ ਦੇ ਵਾਸਤੇ ਸ਼੍ਰੋਣਤਪੁਰ ਆਏ, ਜਿਸ ਮਹਿਲ ਦੇ ਵਿੱਚ ਉਹਨਾਂ ਦਾ ਇਹ ਪੋਤਰਾ ਕੈਦ ਸੀਗਾ। ਸੋ ਰਾਜੇ ਬਾਣ ਨੇ, ਜੋ ਊਸ਼ਾ ਦਾ ਪਿਤਾ ਸੀ, ਸ਼ਿਵ ਅਤੇ ਸਕੰਦ ਤੋਂ ਸਹਾਇਤਾ ਪ੍ਰਾਪਤ ਕੀਤੀ, ਪਰ ਫਿਰ ਵੀ ਕ੍ਰਿਸ਼ਨ ਜੀ ਅਤੇ ਪ੍ਰਦਮਨ ਜਾਂ ਬਲਰਾਮ ਦੇ ਸਾਹਮਣੇ ਉਸ ਦੀ ਹਾਰ ਹੋ ਗਈ, ਸ਼ਿਕਸਤ ਹੋਈ। ਤੇ ਜਿਸ ਦੌਰਾਨ ਫਿਰ ਕ੍ਰਿਸ਼ਨ ਅਤੇ ਉਸ ਦੇ ਸਾਥੀ ਅਨਿਰੁੱਧ ਨੂੰ ਛਡਾ ਕੇ ਊਸ਼ਾ ਸਮੇਤ ਉਸ ਨੂੰ ਦਵਾਰਕਾ ਲੈ ਗਏ। ਜਾਣੀ ਉਹ ਅਨਿਰੁੱਧ ਦੀ ਜਿਹੜੀ ਪ੍ਰੇਮਿਕਾ ਸੀ ਊਸ਼ਾ, ਉਹਨੂੰ ਵੀ ਛਡਾ ਕੇ ਨਾਲ ਹੀ ਲੈ ਗਏ, ਜੋ ਦੈਂਤਨੀ ਸੀ। ਸੋ ਇਹ ਜਿਹੜੀ ਸਟੋਰੀ ਹੈ, ਇਹ ਹੁਣ ਪੁਰਾਣਿਕ ਕਥਾਵਾਂ ਦੇ ਵਿੱਚ ਆਉਂਦੀ ਹੈ। ਉੱਥੋਂ ਹੀ ਇਹ ਸਟੋਰੀ ਫਿਰ ਅੱਗੇ ਮਿਰਜ਼ਾ ਸਾਹਿਬਾਂ, ਸੱਸੀ ਪੁੰਨੂ, ਯੂਸਫ ਜ਼ੁਲੈਖਾਂ, ਇਸ ਤਰ੍ਹਾਂ ਇਹ ਜਿਹੜੇ ਆਧੁਨਿਕ ਆਸ਼ਿਕ ਨੇ, ਇਹਨਾਂ ਦਾ ਅੱਗੇ ਜਾ ਕੇ ਫਿਰ ਉਹ ਕਹਾਣੀ ਉਸੇ ਤਰ੍ਹਾਂ ਬਣ ਜਾਂਦੀ ਹੈ। ਹਾਲਾਂਕਿ ਤੁਸੀਂ ਵੇਖੋ ਕਿ ਹੀਰ ਰਾਂਝਾ, ਸੱਸੀ ਪੁੰਨੂ, ਇਹਨਾਂ ਕਿੱਸਿਆਂ ਦਾ ਜ਼ਿਕਰ ਭਾਈ ਗੁਰਦਾਸ ਦੀਆਂ ਵਾਰਾਂ ਦੇ ਵਿੱਚ ਵੀ ਆਉਂਦਾ ਅਤੇ ਇਸ ਸਿਲਸਿਲੇ ਵਿੱਚ ਉਸ ਬਾਰੇ ਜਿਹੜੇ ਹੀਰ ਰਾਂਝਾ, ਸੱਸੀ ਪੁੰਨੂ, ਮਿਰਜ਼ਾ ਸਾਹਿਬਾਂ ਜਾਂ ਇਹ ਜਿਹੜੇ ਆਧੁਨਿਕ ਜ਼ਮਾਨੇ ਦੇ ਜੋ ਆਸ਼ਿਕ ਹੋਏ ਨੇ, ਇਹਨਾਂ ਦੀਆਂ ਪ੍ਰੇਮ ਕਹਾਣੀਆਂ ਨੂੰ ਸੱਚੀਆਂ ਕਹਾਣੀਆਂ ਦੱਸਿਆ ਗਿਆ। ਹੁਣ ਗੁਰਦਾਸ ਮਾਨ ਜਾਂ ਹੋਰ ਗਾਇਕ, ਈਵਨ ਤੁਸੀਂ ਵੇਖੋ ਕਿ ਬਕਾਇਦਗੀ ਨਾਲ ਹੀਰ ਨੂੰ ਮਾਈ ਹੀਰ ਦਾ ਦਰਜਾ ਦਿੱਤਾ ਗਿਆ। ਈਵਨ ਤੁਸੀਂ ਵੇਖੋ ਕਿ ਪੰਜਾਬ ਦੇ ਬੜੇ ਦਾਨਸ਼ਵਰ ਕਵੀ ਨੇ ਪ੍ਰੋਫੈਸਰ ਪੂਰਨ ਸਿੰਘ ਸੀਗੇ, ਅਤੇ ਜਿਹੜੇ ਹੀਰ ਨੂੰ ਮਾਈ ਦਾ ਰੁਤਬਾ ਦਿੰਦੇ ਨੇ, ਹੈ ਨਾ। ਆ ਵੀਰ ਰਾਂਝਿਆ, ਆ ਭੈਣ ਹੀਰੇ, ਤੁਸਾਂ ਬਿਨਾਂ ਅਸਾਂ ਅਸੀਂ ਸੱਖਣੇ। ਹਾਲਾਂਕਿ ਭਾਈ ਪ੍ਰੋਫੈਸਰ ਪੂਰਨ ਸਿੰਘ ਜੋ ਅੰਗਰੇਜ਼ੀ ਦੇ ਮਹਾਨ ਕਵੀ ਸਨ, ਪੰਜਾਬੀ ਦੇ ਮਹਾਨ ਸਾਹਿਤਕਾਰ ਰਹੇ ਨੇ, ਅਤੇ ਉਹ ਮਤਲਬ ਹੀਰ ਅਤੇ ਰਾਂਝੇ ਦੇ ਮੁਹੱਬਤ ਨੂੰ ਬੜਾ ਪਾਕ ਪਵਿੱਤਰ ਮੰਨਦੇ ਨੇ। ਉਹ ਸ਼ਾਇਦ ਇਸ ਤਰ੍ਹਾਂ ਹੈ ਉਹਨਾਂ ਦੀ ਕਵਿਤਾ ਕਿ ਆ ਵੀਰ ਰਾਂਝਿਆ, ਆ ਭੈਣ ਹੀਰੇ, ਤੁਸਾਂ ਬਿਨਾਂ ਅਸਾਂ ਅਸੀਂ ਸੱਖਣੇ, ਸੋ ਇਸ ਸਿਲਸਿਲੇ ਵਿੱਚ ਭਾਈ ਗੁਰਦਾਸ ਨੇ ਵੀ ਇਹਨਾਂ ਆਸ਼ਿਕਾਂ ਦਾ ਜ਼ਿਕਰ ਕੀਤਾ ਕਿ ਠੀਕ ਹੈ, ਉਸ ਵਾਰ ਦੇ ਵਿੱਚ ਜ਼ਿਕਰ ਆਉਂਦਾ ਕਿ ਇਹ ਸੱਸੀ ਪੁੰਨੂ ਜਾਂ ਇਹ ਆਧੁਨਿਕ ਜਿਹੜੇ ਪ੍ਰੇਮੀ ਨੇ, ਪਰ ਜਿਹੜਾ ਰੱਬ ਦਾ ਪਿਆਰ ਹੈ ਇਹ ਇਸ ਤੋਂ ਕਿਤੇ ਜਾ ਕੇ ਮੁਕੱਦਸ ਹੈ। ਸੋ ਇਸ ਤਰ੍ਹਾਂ ਦਾ ਜਿਹੜਾ ਹੀਰ ਰਾਂਝਾ ਲੈਲਾ ਮਜਨੂੰ ਦੇ ਕਿੱਸਿਆਂ ਦੇ ਮੁਤੱਲਕ ਉਹ ਜਿਹੜੀ ਹੈ ਉਹ ਇੱਕ ਉਦਾਹਰਨ ਹੈ, ਪਰ ਉਸ ਸਮੇਂ ਜੋ ਵੀ ਕੁਛ ਚੱਲਦਾ ਸੀਗਾ ਸੱਭਿਆਚਾਰ ਦੇ ਵਿੱਚ ਅਤੇ ਉਹ ਚੀਜ਼ਾਂ ਜਿਹੜੀਆਂ ਨੇ ਉਹ ਫਿਰ ਕਿਸੇ ਨਾ ਕਿਸੇ ਰੂਪ ਦੇ ਵਿੱਚ ਉਹਨਾਂ ਪ੍ਰਸੰਗਾਂ ਦੇ ਵਿੱਚ ਆਈਆਂ। ਸੋ ਇਸ ਕਰਕੇ ਪ੍ਰੋਫੈਸਰ ਪੂਰਨ ਸਿੰਘ ਨੇ ਲਿਖਿਆ ਕਿ ਆ ਵੀਰ ਰਾਂਝਿਆ ਆ ਭੈਣ ਹੀਰੇ, ਸਾਨੂੰ ਛੋੜ ਨਾ ਜਾਓ, ਤੁਸਾਂ ਬਿਨਾਂ ਅਸੀਂ ਸੱਖਣੇ। ਸੋ ਇਹ ਜਿਹੜੀਆਂ ਪ੍ਰੀਤ ਕਹਾਣੀਆਂ ਨੇ, ਈਵਨ ਚਰਿੱਤਰੋਪਖਿਆਨ ਦੇ ਵਿੱਚ ਵੀ ਹੀਰ ਨੂੰ ਮੇਨਕਾ ਤੇ ਰਾਂਝੇ ਨੂੰ ਇੰਦਰ ਦੇ ਤੌਰ 'ਤੇ ਪ੍ਰਗਟ ਕੀਤਾ ਗਿਆ। ਰਾਂਝਾ ਭਇਓ ਸੁਰੇਸ਼ ਤਾਹਾਂ ਭਾਈ ਮੇਨਕਾ ਹੀਰ, ਜਾਂ ਜਗ ਮੈਂ ਗਾਤਵਤ ਸਦਾ ਸਭ ਕਾਲ ਕਸ ਜਸਤੀਰ। ਅਤੇ ਇਹ ਦਸਮ ਗ੍ਰੰਥ ਦੇ ਵਿੱਚ ਵੀ ਇਹ ਕਹਾਣੀ ਦਾ ਜ਼ਿਕਰ ਆਉਂਦਾ ਹੈ। ਭਾਈ ਗੁਰਦਾਸ ਦੇ ਵਿੱਚ ਦੀਆਂ ਵਾਰਾਂ ਦੇ ਵਿੱਚ ਵੀ ਕਿ ਰਾਂਝਾ ਹੀਰ ਬਖਾਣੀਆਂ ਉਹ ਪਰੰਪਰਾਤਾ, ਇਸ ਤਰ੍ਹਾਂ ਦਾ ਪ੍ਰਸੰਗ ਜਿਹੜਾ ਹੈ ਭਾਈ ਗੁਰਦਾਸ ਦੀਆਂ ਜਿਹੜੀਆਂ ਵਾਰਾਂ ਨੇ ਉਹਨਾਂ ਦੇ ਵਿੱਚ ਵੀ ਆਉਂਦਾ। ਬਾਬਾ ਬੁੱਲ੍ਹੇ ਸ਼ਾਹ ਜਿਹੜੇ ਸੂਫੀ ਫਕੀਰ ਨੇ ਉਹ ਵੀ ਲਿਖਦੇ ਨੇ, ਰਾਂਝਾ ਰਾਂਝਾ ਕਰਦੀ ਨੀ ਮੈਂ ਆਪੇ ਰਾਂਝਾ ਹੋਈ, ਸੱਦੋ ਨੀ ਮੈਨੂੰ ਧੀਦੋ ਰਾਂਝਾ ਤੇ ਮੈਨੂੰ ਹੀਰ ਨਾ ਆਖੋ ਕੋਈ। ਸੋ ਇਸ ਤਰ੍ਹਾਂ ਇਹ ਕਿੱਸਾ ਕਹਾਣੀਆਂ ਹੁਣ ਤੁਸੀਂ ਵੇਖੋ ਕਿ ਉਹ ਮਾਈ ਹੀਰ ਬਣ ਗਈ ਹੈ ਅਤੇ ਉਹ ਰਾਂਝਾ ਵੀਰ ਬਣ ਗਿਆ। ਅਤੇ ਏਡੇ ਮਤਲਬ ਜਿਹੜੇ ਦਾਨਿਸ਼ਵਰ ਕਵੀ ਨੇ ਉਹਨਾਂ ਨੇ ਵੀ ਇਹਨਾਂ ਦਾ ਉਚੇਚਾ ਜੋ ਜ਼ਿਕਰ ਆਪਣੇ ਜੋ ਉਸ ਸਮੇਂ ਦੇ ਪ੍ਰਸੰਗ ਨੇ ਉਹਨਾਂ ਦੇ ਵਿੱਚ ਇਹਨਾਂ ਦਾ ਜ਼ਿਕਰ ਕੀਤਾ ਹੈ। ਸੋ ਇਹ ਸੀ ਸੁਪਨਿਆਂ ਦਾ ਸੰਸਾਰ ਕਿ ਸੁਪਨਿਆਂ ਦੇ ਵਿੱਚ ਸਿਰਜੀ ਦੁਨੀਆ ਕਿਵੇਂ ਸਾਡੇ ਸਾਹਿਤ ਦੇ ਵਿੱਚ ਆਈ ਹੈ। ਸੋ ਇਹ ਜਿਹੜੀ ਊਸ਼ਾ ਅਤੇ ਅਨਿਰੁੱਧ ਦੀ ਜਿਹੜੀ ਪ੍ਰੇਮ ਕਹਾਣੀ ਸੀ ਜੋ ਕ੍ਰਿਸ਼ਨ ਜੀ ਦੇ ਪਰਿਵਾਰ ਨਾਲ ਸੰਬੰਧਿਤ ਸੀਗੇ, ਅਤੇ ਉਹ ਕਹਾਣੀਆਂ ਹੀ ਉਸੇ ਤਰ੍ਹਾਂ ਦੀਆਂ ਲਵ ਸਟੋਰੀਆਂ ਹੀ ਫਿਰ ਅੱਗੇ ਹੀਰ ਰਾਂਝਾ, ਸੱਸੀ ਪੁੰਨੂ ਇਹਨਾਂ ਦੇ ਵਿੱਚ ਆਈਆਂ ਨੇ। ਸੋ ਸੁਪਨਿਆਂ ਸੁਲਤਾਨ ਤੂੰ ਤੇ ਉੱਤਮ ਤੇਰੀ ਜਾਤ, ਸਹਿ ਵਰਸਾਂ ਦੇ ਵਿਛੜੇ ਤੂੰ ਆਣ ਮਿਲਾਏ ਰਾਤ। ਸੋ ਬਾਕੀ ਇਹ ਹੈ ਕਿ ਹੱਡ ਭੰਨਵੀਂ ਮਿਹਨਤ ਕਰਕੇ ਸੋਹਣਾ ਨਹਾ ਧੋ ਕੇ ਸੋਹਣੀ ਸਾਫ ਸੁਥਰੇ ਖਾਣਾ ਖਾ ਕੇ ਬੰਦਾ ਸਕੂਨ ਨਾਲ ਸੁੱਤਾ ਹੋਵੇ ਤੇ ਆਪੇ ਚੰਗੇ ਸੁਪਨੇ ਆਉਣਗੇ। ਜੇ ਦਿਨ ਭਰ ਠੱਗੀਆਂ ਮਾਰੀਆਂ ਹੋਣ, ਕਿਸੇ ਦੀ ਮਾਇਆ ਲੁੱਟੀ ਹੋਵੇ, ਹੱਕ ਪਰਾਇਆ ਨਾਨਕਾ ਉਹ ਸੂਰ ਉਸ ਗਾਏ ਦੇ ਉਲਟ ਚੱਲ ਕੇ ਕਿਸੇ ਦੇ ਹੱਕ 'ਤੇ ਡਾਕਾ ਮਾਰਿਆ ਹੋਵੇ, ਬੇਗਾਨੀ ਮਾਇਆ ਦੱਬ ਕੇ ਲਿਆਂਦੀ ਹੋਵੇ, ਇੱਧਰੋਂ ਵੀ ਡਰ ਹੋਵੇ ਇੱਧਰੋਂ ਵੀ ਡਰ ਹੋਵੇ, ਤੇ ਫਿਰ ਸੁਪਨੇ ਇੱਦਾਂ ਦੇ ਸੜੇ ਵੀ ਆਉਣਗੇ ਨਾ। ਫਿਰ ਉਹਨਾਂ ਸੜੇ ਸੁਪਨਿਆਂ ਤੋਂ ਡਰਦਾ ਬੰਦਾ ਸਵੇਰੇ ਸਵੇਰੇ ਸੜੀ ਬੂਥੀ ਲੈ ਕੇ ਉੱਠਦਾ ਅਤੇ ਫਿਰ ਉਸ ਡਰ ਤੋਂ ਜਿਹੜਾ ਅੰਦਰੋਂ ਅੰਦਰੀ ਖੂਨ ਸੁਕਾਉਂਦਾ, ਮੁੜਕਾ ਲਿਆਉਂਦਾ ਸੁੱਤੇ ਪਿਆਂ ਨੂੰ ਵੀ, ਅਤੇ ਫਿਰ ਉਸ ਤੋਂ ਨਿਜਾਤ ਪਾਉਣ ਦੇ ਲਈ ਉਹ ਅਖੌਤੀ ਧਾਰਮਿਕ ਲਾਣੇ ਦੀ ਭੇਟ ਚੜ੍ਹਦਾ, ਉੱਥੇ ਦਾਨ ਦਕਸ਼ਨਾ ਦਿੰਦਾ, ਹਿੱਸੇ ਪੱਤੀ ਦਿੰਦਾ, ਹੈ ਨਾ। ਸੋ ਇਸ ਕਰਕੇ ਜ਼ਿੰਦਗੀ ਦੇ ਵਿੱਚ ਸੋਹਣਾ ਵਿਚਰੋ, ਸਾਦਾ ਪਹਿਨੋ, ਸਾਦਾ ਖਾਓ ਅਤੇ ਸੱਚੇ ਸੁੱਚੇ ਰੱਬ ਦੇ ਗੁਣ ਗਾਓ। ਸੋ ਇਸ ਦੇ ਨਾਲ ਹੀ ਪ੍ਰੋਗਰਾਮ ਚੰਗਾ ਲੱਗਾ, ਸ਼ੇਅਰ ਅਤੇ ਸਾਂਝਾ ਜ਼ਰੂਰ ਕਰਿਓ ਅਤੇ ਆਪਣੇ ਦੋਸਤ Parminder Singh Tiwana ਨੂੰ ਹੁਣ ਦਿਓ ਆਗਿਆ। ਅਤੇ ਇਸ ਪ੍ਰੋਗਰਾਮ ਦੇ ਵਿੱਚ ਕਾਲ ਕਰਨ ਵਾਸਤੇ ਅਤੇ ਇਸ ਪ੍ਰੋਗਰਾਮ ਦਾ ਲਿੰਕ ਮੰਗਵਾਉਣ ਵਾਸਤੇ ਆਪਣਾ WhatsApp group number ਹੈ ਇੰਡੀਆ ਦਾ ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਛਿਆਨਵੇਂ ਪਚਵੰਜਾ, nine eight seven six three zero nine six double five. ਧੰਨਵਾਦ, ਸਤਿ ਸ਼੍ਰੀ ਅਕਾਲ, ਜੁੜੇ ਰਹੋ Tiwana Radio ਦੇ ਨਾਲ।